ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ। ਲਓ ਵੀ, ਛੋਟੇ ਬੱਚਿਆਂ ਦੀ ਪ੍ਰੈਕਟਿਸ ਹੋ ਗਈ ਹੈ ਸ਼ੁਰੂ। ਅੱਜ ਹੈਪੀ ਆਇਆ ਬਿਜਲੀ ਵਾਲਾ, ਇਹ ਲਾਊ ਚਾਰ ਚਾਲੀ ਦਾ ਕਰੰਟ ਅੱਜ ਨਿਆਣਿਆਂ ਨੂੰ। ਚੱਲ ਬਈ ਚੱਲ, ਡੰਡਾ ਨਾਲੇ ਹੀ ਲਈ ਫਿਰਦਾ ਅੱਜ ਇਹ। ਤੇ ਇੱਧਰ ਪੰਤਾਲੀ ਕਿਲੋ ਵਾਲੇ। ਓਏ ਤੂੰ ਨੈ ਚੱਬੀ ਜਾਂਦਾ। ਤੁਹਾਨੂੰ ਕੀ ਸਜ਼ਾ ਮਿਲਦੀ ਓਏ? ਆਹ ਦੇਖ ਲਓ, ਜਿਹੜੇ ਨਹੀਂ ਪ੍ਰੈਕਟਿਸ ਕਰਦੇ ਵਧੀਆ ਤਰੀਕੇ ਨਾਲ, ਗੇੜੇ ਲੱਗਦੇ ਆ ਇਹਨਾਂ ਦੇ। ਚਲੋ ਚਲੋ, ਛੇਤੀ ਕਰੋ ਬਾਈ, ਛੇਤੀ ਕਰੋ, ਛੇਤੀ ਛੇਤੀ। ਹੋਰ ਕਿੱਦਾਂ ਜੀ? ਤੁਸੀਂ ਦੰਦੀਆਂ ਕੱਢੀ ਜਾਂਦੇ, ਹੱਸੀ ਜਾਂਦੇ ਓਏ। ਪ੍ਰੈਕਟਿਸ ਕਰਨੀ ਆ ਜੋਰਾਂ ਨਾਲ। ਆਹੋ, ਚਲੋ ਚਲੋ, ਰੱਖ ਲਓ ਛੇਤੀ ਆਪਣਾ ਜੋ ਵੀ ਰੱਖਣਾ ਆ, ਕੱਪ ਕੁੱਪ ਜੇ ਆ ਜਿਹੜੇ ਚੱਕੀ ਫਿਰਦੇ ਆ। ਹਾਂਜੀ, ਲੱਗੇ ਹੋਏ ਆ ਪ੍ਰੈਕਟਿਸ ਕਰਨ। ਇਹ ਚੀਜ਼ ਬਹੁਤ ਜ਼ਰੂਰੀ ਆ, ਇਹਦੇ ਨਾਲ ਇਹਨਾਂ ਦਾ ਸਟੈਮੀਨਾ ਵੱਧਦਾ ਆ। ਚੱਕ ਬਈ ਚੱਕ, ਚੱਕ ਚੱਕ ਹੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਐਨ ਆਰ ਆਈ ਵੀਰਾਂ ਦਾ ਬਹੁਤ ਸਹਿਯੋਗ ਹੈ ਇਹਨਾਂ ਨੂੰ। ਇਹਨਾਂ ਨੂੰ ਟਾਈਮ ਟੂ ਟਾਈਮ ਸ਼ੂਆਂ ਲੈ ਕੇ ਦੇ ਦਿੰਦੇ ਆ, ਜਰਸੀ ਜਰਸੀਆਂ ਮਿਲ ਜਾਂਦੀਆਂ ਆ, ਫੁੱਟਬਾਲ ਮਿਲ ਜਾਂਦੇ ਆ, ਗਲਵਜ਼ ਮਿਲ ਜਾਂਦੇ ਆ। ਬਹੁਤ ਬਹੁਤ ਧੰਨਵਾਦ ਬਾਹਰਲਿਆਂ ਦਾ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਗਰਾਊਂਡ ਬਣੀ ਆ, ਗਰਾਊਂਡ ਤਿਆਰ ਹੋਈ ਸੀ। ਚੱਲ ਬਈ ਚੱਲ ਬਈ, ਸ਼ਾਬਾਸ਼ ਸ਼ਾਬਾਸ਼। ਗੈਰੀ ਤੇਰੇ ਪੈ ਜਾਣੀਆਂ ਆ, ਫੇਰ ਤੂੰ ਰੋਣਾ, ਗਲਤੀਆਂ ਕਰਦਾ ਆ। ਚੱਲ ਚੱਲ ਸ਼ਾਬਾਸ਼। ਉਹ ਉੱਥੋਂ ਜਾਂਦੇ ਆ ਜੀ ਟੱਪ ਕੇ, ਇੱਥੇ ਆ ਕੇ ਹੋਲਡ ਹੋਣਾ ਇਹਨਾਂ ਨੇ ਪੰਜ ਸਕਿੰਟ, ਉਹ ਉੱਥੋਂ ਵਿੱਚ ਦੀ ਘੁੰਮ ਕੇ ਆਉਣਾ। ਰੂਟ ਬਣੇ ਹੋਏ ਜਿੱਦਾਂ ਆਰਮੀ ਵਾਲੇ ਨਹੀਂ ਰਾਹ ਬਣਾਉਂਦੇ ਹੁੰਦੇ, ਟ੍ਰੇਨਿੰਗ ਕਰਦੇ ਹੁੰਦੇ ਆ ਪਿੰਡਾਂ ਵਿੱਚ ਜਾ ਕੇ। ਸਾਡੇ ਪਿੰਡ ਵੀ ਹੁਣ ਆਰਮੀ ਵਾਲੇ ਆਉਣ ਵਾਲੇ ਹੀ ਆ ਦਸ ਕੁ ਦਿਨਾਂ ਤੱਕ, ਟ੍ਰੇਨਿੰਗ ਕਰਨੀ ਆ ਉਹਨਾਂ ਨੇ ਤੇ ਦਸ ਪੰਦਰਾਂ ਦਿਨ ਲਾ ਕੇ ਜਾਂਦੇ ਹੁੰਦੇ ਆ ਟ੍ਰੇਨਿੰਗ ਦੇ।
ਚਲੋ ਚਲੋ, ਤੁਸੀਂ ਕਿੱਦਾਂ ਹੌਲੀ ਹੋਏ ਵਾ? ਪੰਜਾਹ ਗੇੜੇ ਲਵਾਉਣੇ ਤੁਹਾਡੇ, ਪੰਜਾਹ। ਇਹ ਲੇਟ ਆਉਂਦੇ ਆ ਜੀ ਗਰਾਊਂਡ ਦੇ ਵਿੱਚ ਹਰ ਵਕਤ। ਇਹਨਾਂ ਨੂੰ ਬਹੁਤ ਵਾਰੀ ਸਮਝਾਇਆ ਵੀ ਲੇਟ ਨਹੀਂ ਆਉਣਾ ਹੈਗਾ, ਆਪਣਾ ਟਾਈਮ ਤੇ ਸਾਰੇ ਆਇਆ ਕਰੋ, ਕਿਉਂਕਿ ਫਿਰ ਟਾਈਮ ਜਦੋਂ ਪ੍ਰੈਕਟਿਸ ਕਰਾਉਂਦੇ ਆ ਫਿਰ ਅੱਗੇ ਪਿੱਛੇ ਹੋ ਜਾਂਦਾ ਆ। ਪਰ ਇਹ ਸਮਝਦੇ ਨਹੀਂ ਹੈਗੇ, ਹੌਲੀ ਹੌਲੀ ਸਮਝ ਆਣਗੇ। ਜਦੋਂ ਲੇਟ ਆਇਆ ਕਰਨਗੇ, ਸਜ਼ਾ ਮਿਲੂਗੀ, ਤਾਂ ਫਿਰ ਇਹਨਾਂ ਨੇ ਸਮਝ ਜਾਣਾ ਵੀ ਅਸੀਂ ਟਾਈਮ ਤੇ ਆਉਣਾ ਆ। ਸ਼ਾਬਾਸ਼ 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 ਸ਼ਾਬਾਸ਼, ਆ ਗਏ ਬਈ ਮੁੰਡੇ, ਪੂਰਾ ਜ਼ੋਰ ਮਾਰ ਕੇ। ਆਉਣ ਵਾਲੇ ਟੂਰਨਾਮੈਂਟ ਤੇ ਪੂਰੀ ਅੱਗ ਕੱਢਣੀ ਤੁਸੀਂ, ਵਧੀਆ ਪਲੇ ਕਰਨਾ ਆ ਤੁਸੀਂ ਸਾਰਿਆਂ ਨੇ ਜੀ। ਚੱਲ ਬਈ ਹੈਰੀ, ਓਏ ਬਾਹਾਂ ਸਿੱਧੀਆਂ ਕਰ ਓਏ, ਮੂੰਹ ਧੌਣ ਚੱਕ ਉੱਪਰ ਨੂੰ। ਹੈਪੀ ਹੈਪੀ ਉਧਰ ਹੋਇਆ ਬੈਕ ਸਾਈਡ ਤੇ, ਦੇਖ ਸਕਦੇ ਹੋ ਇਹ ਛੋਟੇ ਬੱਚਿਆਂ ਨੂੰ ਪ੍ਰੈਕਟਿਸ ਕਰਾ ਰਿਹਾ ਹੈ ਜੀ। ਚੱਲ ਬਈ ਪੰਜ ਵਾਰੀ ਕਰ, ਚੱਲ ਗੈਰੀ, ਚੱਲ ਛੇਤੀ, ਹੋਵੋ ਹੋਵੋ ਸਿੱਧੇ। ਇਹ ਬੱਚੇ ਜਿਹੜੇ ਆ ਜੀ ਗੇਮਾਂ ਨਾਲ ਜੁੜ ਗਏ ਆ ਤੇ ਰੋਜ਼ ਆਉਂਦੇ ਆ ਇਹ ਆਪਣੇ ਟਾਈਮ ਨਾਲ। ਤਕਰੀਬਨ ਮੈਂ ਹਰ ਇੱਕ ਵੀਡੀਓ 'ਚ ਹੀ ਇਹੀ ਕਹਿੰਦਾ ਰਹਿੰਦਾ ਕਿ ਟਾਈਮ ਨਾਲ ਆ ਜਾਂਦੇ ਆ, ਟਾਈਮ ਨਾਲ ਆ ਜਾਂਦੇ ਆ। ਪਰ ਵਧੀਆ ਵੀ ਲੱਗਦਾ ਆ, ਮਨ ਨੂੰ ਸਕੂਨ ਮਿਲਦਾ ਜਦੋਂ ਇਹਨਾਂ ਨਾਲ ਇੱਥੇ ਖੇਡੀਦਾ ਆ ਤੇ ਵਧੀਆ ਲੱਗਦਾ ਆਪਣੇ ਆਪ ਨੂੰ ਵੀ। ਤਾਂ ਹੀ ਮੈਂ ਜ਼ਿਆਦਾ ਇੱਧਰ ਮੇਰਾ ਧਿਆਨ ਆ ਇਹਨਾਂ ਵੱਲ ਵੀ ਚੱਲ ਆਪਣੇ ਪਿੰਡ ਦੀ ਨਰੂੜ ਦੀ ਟੀਮ ਬਣ ਜਾਵੇ ਵਧੀਆ ਫੁੱਟਬਾਲ ਦੀ ਆਉਣ ਵਾਲੇ ਟਾਈਮ 'ਚ, ਕਿਉਂਕਿ ਜਦੋਂ ਵੀ ਸਾਡੇ ਪਿੰਡਾਂ ਵਿੱਚ ਟੂਰਨਾਮੈਂਟ ਹੁੰਦੇ ਆ ਤੇ ਹਰ ਇੱਕ ਤਕਰੀਬਨ ਪਿੰਡ ਦੀ ਟੀਮ ਹੁੰਦੀ ਆ, ਬਸ ਨਰੂੜ ਦੀ ਟੀਮ ਨਹੀਂ ਹੁੰਦੀ, ਕਿਉਂਕਿ ਸਾਡੇ ਪਿੰਡ ਦੇ ਜਿਹੜੇ ਪੁਰਾਣੇ ਪਲੇਅਰ ਆ ਫੁੱਟਬਾਲ ਖੇਡਦੇ ਰਹੇ, ਟੀਮ ਹੁੰਦੀ ਸੀ ਵਧੀਆ, ਹੁਣ ਉਹ ਬਾਹਰ ਚਲ ਗਏ ਆ, ਸਾਡੇ ਤੋਂ ਵੱਡੇ ਆ। ਤੇ ਜਦੋਂ ਟੀਮ ਬਣ ਗਈ, ਇਹ ਉਹਨਾਂ ਲਈ ਗਿਫਟ ਹੀ ਆ ਜੀ ਇੱਕ। ਕਹਿੰਦੇ ਹੁੰਦੇ ਵੀ ਪਿੰਡ 'ਚ ਕੀ ਵਧੀਆ ਆ, ਫਿਰ ਅਗਲੇ ਦੇਖਿਆ ਕਰਨਗੇ ਮੈਚ ਵੀ ਨਰੂੜ ਦੀ ਟੀਮ ਆ। ਸਾਡਾ ਮਾਲਪੁਰ ਏਰੀਏ ਇੱਧਰਲੀ ਸਾਈਡ ਤਕਰੀਬਨ ਫੁੱਟਬਾਲ ਦਾ ਇਲਾਕਾ ਆ, ਫੁੱਟਬਾਲ ਟੂਰਨਾਮੈਂਟ ਬਹੁਤ ਹੁੰਦੇ ਆ।
ਤੇ ਉਹਨਾਂ ਨੂੰ ਵੀ ਮਾਣ ਮਹਿਸੂਸ ਹੋਊਗਾ ਕਿ ਹਾਂ ਵੀ ਜਦੋਂ ਕਿਤੇ ਇਨ ਫਿਊਚਰ ਦੇ ਵਿੱਚ ਜਾ ਕੇ ਵਧੀਆ ਖੇਡਣਗੇ, ਕੋਈ ਕੱਪ ਜਿੱਤਣਗੇ, ਟੂਰਨਾਮੈਂਟ ਜਿੱਤਣਗੇ। ਤੇ ਇਹੀ ਆਪਣਾ ਮਕਸਦ ਆ ਵੀ ਮੁੰਡੇ ਸਪੋਰਟਸ ਵੱਲ ਆਉਣ ਜ਼ਿਆਦਾ ਤੋਂ ਜ਼ਿਆਦਾ, ਜਿੰਨੇ ਵੀ ਆ ਸਕਦੇ ਆ, ਕਿਉਂਕਿ ਐਨ ਆਰ ਆਈ ਵੀਰਾਂ ਦਾ ਸਹਿਯੋਗ ਬਹੁਤ ਆ। ਕੋਈ ਵੀ ਚੀਜ਼ ਲੈਣੀ ਆ, ਇੱਕ ਬੋਲ ਤੇ ਉਹ ਪੁਗਾ ਦਿੰਦੇ ਆ ਸਾਡੇ ਪਿੰਡ ਦੇ ਐਨ ਆਰ ਆਈ ਵੀਰ ਆ ਜਿਹੜੇ। ਸੋ ਕਿਉਂਕਿ ਪਹਿਲੇ ਟਾਈਮ ਜਦੋਂ ਖੇਡਦੇ ਹੁੰਦੇ ਸੀ ਅਸੀਂ ਵੀ ਫੁੱਟਬਾਲ, ਉਦੋਂ ਤਾਂ ਸਾਨੂੰ ਸ਼ੂਅ ਵੀ ਨਹੀਂ ਮਿਲਦੇ ਹੁੰਦੇ ਸੀ, ਕਿਉਂਕਿ ਘਰਾਂ ਦੇ ਹਾਲਾਤ ਇੰਨੇ ਵਧੀਆ ਨਹੀਂ ਹੁੰਦੇ ਸੀ ਤੇ ਪੈਸੇ ਵੀ ਘੱਟ ਹੁੰਦੇ ਸੀਗੇ। ਇਸ ਲਈ ਹੁਣ ਜਿੱਦਾਂ ਬਾਹਰ ਚੱਲ ਗਏ ਆ ਲੋਕੀ ਜ਼ਿਆਦਾ, ਇੱਕ ਹੁਣ ਇੱਥੇ ਕੰਮਕਾਰ ਵੀ ਥੋੜ੍ਹੇ ਠੀਕ ਹੋਣ ਲੱਗ ਪਏ ਆ, ਤੇ ਹੁਣ ਪੈਸੇ ਦੀ ਉੱਦਾਂ ਵੈਲਿਊ ਤਾਂ ਬਹੁਤੀ ਰਹੀ ਨਹੀਂ ਹੈਗੀ, ਪਰ ਚੀਜ਼ਾਂ ਇਹਨਾਂ ਨੂੰ ਮਿਲ ਜਾਂਦੀਆਂ ਸਾਰੀਆਂ ਬੱਚਿਆਂ ਨੂੰ ਜਿੰਨੀਆਂ ਵੀ ਚਾਹੀਦੀਆਂ ਹੁੰਦੀਆਂ ਤਕਰੀਬਨ। ਤੇ ਆਉਣ ਵਾਲੇ ਟਾਈਮ ਦੇ ਵਿੱਚ ਨਵੇਂ ਨਵੇਂ ਪ੍ਰੋਜੈਕਟ ਆ ਰਹੇ ਆ ਜੀ ਸਾਡੀ ਇਸ ਗਰਾਊਂਡ ਦੇ ਵਿੱਚ, ਉਹ ਵੀ ਸ਼ੇਅਰ ਕਰਾਂਗੇ। ਤੇ ਇਹ ਜਿਹੜੀ ਗਰਾਊਂਡ ਆ ਨਾ ਜੀ, ਬਹੁਤ ਹੀ ਘੈਂਟ ਬਣਨ ਵਾਲੀ ਆ ਆਉਣ ਵਾਲੇ ਟਾਈਮ ਦੇ ਵਿੱਚ, ਇੱਕ ਡੇਢ ਸਾਲ ਦੇ ਵਿੱਚ ਇਹਦਾ ਪੂਰਾ ਨਕਸ਼ਾ ਚੇਂਜ ਹੋ ਜਾਣਾ ਜੀ ਇਸ ਪੂਰੀ ਗਰਾਊਂਡ ਦਾ। ਆ ਜਿਹੜੀ ਦੀਦੀ ਹੈ ਨਾ ਸਾਰੀ, ਇਹ ਗਰਾਊਂਡ ਚੇਂਜ ਹੋ ਜਾਣੀ ਆ, ਵਧੀਆ ਹੋ ਜਾਣੀ ਆ ਜੀ। ਹਾਂ ਲਓ ਜੀ, ਇੱਧਰ ਇੱਥੇ ਥੋੜ੍ਹਾ ਜਿਹਾ ਪੱਕਾ ਥਾਂ ਸੀ, ਜਿਹੜੀਆਂ ਇੱਟਾਂ ਚੱਕ ਕੇ ਥੋੜ੍ਹਾ ਜਿਹਾ ਇਹਨੂੰ ਸਿੱਧਾ ਕੀਤਾ, ਕਿਉਂਕਿ ਕੋਰਨਰ ਲਗਾਉਣ ਵਿੱਚ ਪ੍ਰੋਬਲਮ ਆਉਂਦੀ ਸੀ ਇਸ ਸਾਈਡ ਤੋਂ। ਤੇ ਹੁਣ ਇਹਨੂੰ ਪਾਣੀ ਦੇ ਰਹੇ ਆ ਕਿ ਜਿਹੜਾ ਘਾਹ ਆ ਇਹ ਤੁਰ ਪਵੇ ਦੁਬਾਰਾ, ਹੌਲੀ ਹੌਲੀ ਤੁਰ ਪੈਣਾ ਆ। ਆਹ ਮੁੰਡਾ ਬਹੁਤ ਮਿਹਨਤ ਕਰ ਰਿਹਾ ਅੱਜ, ਪਰ ਗੇਮ ਦੇ ਵਿੱਚ ਇਹ ਪਿੱਛੇ ਹੀ ਹੁੰਦਾ ਆ। ਹੋਰ ਕੰਮ ਇਹ ਤੋਂ ਜਿੰਨੇ ਮਰਜ਼ੀ ਕਰਾ ਲਓ, ਇੱਦਾਂ ਦੇ ਪਾਣੀ ਪੂਣੀ ਲਵਾਉਣਾ ਆ, ਇੱਟਾਂ ਉੱਟਾਂ ਚਕਾਉਣੀਆਂ। ਕਰੋ ਚੈੱਕ ਜੀ ਪੂਰੀ ਗਰਾਊਂਡ। ਕਿਹੜੀ ਓਏ, ਉਹ ਬਣਾਉਣ ਤਾਂ ਤੇਰੇ ਆਉਂਦੇ ਨਹੀਂ ਆ, ਧੱਕੇ ਜੇ ਨਾ ਪਾਈਓ ਆ। ਸੇਵਾ ਚੱਲ ਰਹੀ ਹੈ ਜੀ। ਸਨੀ ਆਇਆ, ਸਨੀ, ਸਨੀ ਬਿਲਡਰ। ਚੱਲ ਚੱਲ ਚੱਕ, ਦੋ ਇੱਟਾਂ ਚੱਕ ਕੇ ਖੜਾ ਜਾ, ਦੇਖ ਕੇ ਦੇਖਣ ਲੱਗ ਪੈਂਦਾ। ਕਰੋ ਜੀ ਚੈੱਕ ਗੇਮ। ਦੇਖੋ ਜੀ, ਐਕਸਰਸਾਈਜ਼ ਦੀ ਐਕਸਰਸਾਈਜ਼, ਖੇਡ ਦੀ ਖੇਡ ਨਿਆਣਿਆਂ ਦੇ ਲਈ। ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਆ ਪਿੰਡਾਂ ਦੇ ਵਿੱਚ ਨਿਆਣਿਆਂ ਲਈ, ਤਾਂ ਕਿ ਮੋਬਾਈਲਾਂ ਤੋਂ ਦੂਰ ਰਹਿਣ ਤੇ ਗੇਮਾਂ ਨਾਲ ਜੁੜੇ ਰਹਿਣ। ਦੇਖੋ ਕਿੰਨੀ ਇਹਨਾਂ ਨੂੰ ਖੁਸ਼ੀ ਆ ਇਸ ਗੇਮ ਦੀ। ਚੱਲ ਚੱਲ ਛੇਤੀ ਬਈ।
ਜਿਹੜੇ ਪ੍ਰੈਕਟਿਸ ਵਾਲੇ ਕੋਨ ਆ, ਉਹ ਪਾਉਣੇ ਆ ਇਹ ਪਾਈਪ ਦੇ ਵਿੱਚ। ਉਹ ਜਿਹੜੇ ਮੁੰਡੇ ਵੱਡੇ ਆ, ਆਪਣੇ ਛੋਟੇ ਇੱਧਰ ਹੈਪੀ ਲੈ ਕੇ ਖੜਾ ਹੈ ਜੀ। ਚਲੋ ਬਈ, ਕਰੋ ਰਨਿੰਗ। ਲਓ ਜੀ, ਸ਼ਾਬਾਸ਼। ਕੋਈ ਨਹੀਂ, ਕੋਈ ਨਹੀਂ, ਉੱਠ ਉੱਠ, ਸ਼ਾਬਾਸ਼ ਸ਼ਾਬਾਸ਼, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਚਲੋ ਬਈ, ਹੋਵੋ ਤੁਸੀਂ ਵੀ, ਚਲੋ, ਸ਼ਾਬਾਸ਼। ਉਹ ਸਨੀ, ਰੁਕ ਜਾ, ਵੇਟ ਕਰੀ।
ਸਾਡੇ ਰਣਵੀਰ ਭਾਈ ਅੱਗੇ
ਲਓ ਜੀ, ਅੱਜ ਚੱਲੂਗਾ ਬਾਰਬੀਕਿਊ ਤੇ ਬੰਦੇ ਆਪਣੇ ਪਤਾ ਨਹੀਂ ਕਿੱਥੇ ਰਹਿ ਗਏ ਆ।
ਰੀਤ
ਸਮਾਨ ਇੱਥੇ ਪਿਆ ਆ ਆਪਣੇ ਕੋਲ ਪੂਰਾ ਰੈਡੀ
ਦੇਖੋ, ਤੁਸੀਂ ਤਾਂ ਪਨੀਰ ਆਪਾਂ ਬਾਰਬੀਕਿਊ ਕਰੋ, ਤੁਹਾਡੀ ਖੁਸ਼ੀ ਚ ਵਿੱਚ।
ਤੇ ਬੰਦੇ ਆਪਣੇ ਮਿਸਿੰਗ ਆ, ਆ ਰਹੇ ਆ ਰਾਸਤੇ ਦੇ ਵਿੱਚ।
ਕੀ ਗੱਲ?
ਸਾਡੇ ਕੋਲੇ ਵੀ ਥੋੜੇ ਉਹ ਆ, ਅੱਧੇ ਬੰਦੇ ਤਾਂ ਕੋਲੇ ਲੈਣ ਗਏ ਉਹ ਆ। ਬੜੇ ਦਿਨਾਂ ਬਾਅਦ ਅੱਜ
ਅੱਛਾ ਅੱਛਾ।
ਬੈਠੇ ਆ ਜੈ ਉਹਨਾਂ ਦੇ, ਬੈਂਚ ਤੇ ਬੈਠੇ ਆ ਜੈ ਉਹਨਾਂ ਦੇ ਘਰੇ।
ਦੰਦ ਤਿੱਖੇ ਕੀਤੇ ਆ ਦੰਦ। ਹਾਂ, ਲੋ, ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ।
ਨਹੀਂ ਹਲੇ।
ਜੋਤਾ ਕਹਿੰਦਾ ਮੇਰੇ ਤੋਂ ਤਾਂ ਬਈ ਸਬਰ ਨਹੀਂ ਹੁੰਦਾ, ਸਬਰਾਂ ਦਾ ਫਲ ਬੰਨ ਜਿਹੜਾ ਹੈ ਟੁੱਟ ਗਿਆ।
ਨਹੀਂ, ਉਹ ਥੋੜਾ ਥੋੜਾ ਗੈਪ ਰੱਖੋ ਬਾਹਰ ਨਾ।
ਲੱਗਾ ਇੱਕ ਸੀਖ ਲਾਉਣ। ਕੋਲੇ ਆਪਣੇ ਕੋਲ ਥੋੜੇ ਆ
ਉਹ
ਤੇ ਬੰਦੇ ਹਲੇ ਆਏ ਨਹੀਂ ਸਾਡੇ।
ਆਈਓ ਜਾਂ ਜੱਟ
ਕਹਿੰਦਾ ਮੈਂ ਇਹਨਾਂ ਹੀ ਪੰਜ ਸੱਤ ਕੋਲਿਆਂ ਤੇ ਹੀ ਇੱਕ ਸੀਖ ਲਾ ਕੇ ਚੱਕ ਜਾਣੀ ਆ।
ਕਰ
ਚੱਕ ਤਾਂ ਕੰਮ ਸਾਰਿਆਂ ਨੇ, ਦੇਖ ਲਓ ਬਈ।
ਓਏ ਮਾਰ ਰਿਪਨ ਕਿੱਥੇ ਆ?
ਆਜੋ ਆਜੋ, ਮਾਰੋ ਫੋਨ ਬਈ।
ਰਿਪਨ, ਰਿਪਨ ਕਿੱਥੇ ਆ?
ਕਰਦੇ
ਕਰਦੇ ਹੈ, ਤੂੰ ਫੋਨ ਨਹੀਂ ਕੀਤਾ ਉਹਨੂੰ?
ਲਓ ਬਈ, ਪੂਰੀਆਂ
ਕਰਦੇ ਯਾਰ।
ਚੱਲ ਰਿਹਾ ਕੀਤਾ ਤਾਂ ਹੈ।
ਲਾਟਾਂ ਉੱਠਦੀਆਂ ਆ ਪਨੀਰ ਦੀਆਂ।
ਓਕੇ।
ਰਿਪਨ ਨੂੰ ਕਰ ਦਵਾਂ ਭਰਾਵਾ, ਰਿਪਨ ਨੇ ਤਾਂ ਨਾਰਾਜ਼ ਨਾ ਹੋ ਜਵੇ।
ਰਿਪਨ ਗੁੱਸੇ ਬਹੁਤ ਉਹ ਨਹੀਂ ਗੁੱਸੇ।
ਰਿਪਨ ਵੀ ਆ ਜਾਊ। ਰਿਪਨ ਖੇਡਦਾ ਜੀ ਉਹ ਜਿੱਥੇ ਲਾਈਟਾਂ ਜਾਗਦੀਆਂ ਗਰਾਊਂਡ ਦੇ ਵਿੱਚ ਫੁੱਟਬਾਲ।
ਉਹ ਨਹੀਂ, ਲਾਈਵ ਹੋ ਅੱਜ।
ਕਿੱਦਾਂ ਜੀ, ਹੋ ਗਿਆ ਕੰਮ ਸ਼ੁਰੂ? ਪਹੁੰਚ ਜਾਓ ਵੀ ਜਲਦੀ ਜਲਦੀ, ਫੇਰ ਨਾ ਕਿ ਅੱਜ ਕੋਈ ਰਹਿ ਗਿਆ। ਮੇਲਾ ਲੁੱਟ ਲਓ ਅੱਜ ਆ ਕੇ। ਮੌਸਮ ਵੀ ਬਹੁਤ ਘੈਂਟ ਹੋਇਆ ਹੈ।
ਮੀਂਹ ਦੇ ਪੂਰੇ ਅਸਾਰ ਆ, ਇੱਕ ਅੱਧੇ ਦਿਨ ਤੱਕ ਮੀਂਹ ਪੈਣੇ ਸ਼ੁਰੂ ਹੋ ਜਾਣੇ ਆ ਜੀ। ਜਿਹੜੇ ਕਹਿੰਦੇ ਸੀ ਪੰਜਾਬ 'ਚ ਗਰਮੀ ਬਹੁਤ ਆ, ਜਿੱਦਣ ਪੰਜ ਦਿਨ ਮੀਂਹ ਲਗਾਤਾਰ ਪੈ ਗਿਆ, ਪੰਜਾਬ ਵਾਲਿਆਂ ਨੇ ਕਹਿਣਾ। ਉਹ ਬੱਲੇ ਬੱਕਰੇ ਦੇ
ਉਹ ਅੰਦਰੋਂ ਕਪਲਾ ਲੈ ਕੇ ਆਈ।
ਸਨੀ ਖਲਿਆਣ ਵਾਲਾ।
ਉਹ ਪੱਖਾ ਬੰਦ ਕਰਦੇ, ਹਵਾ
ਹੁਣ ਬਣਿਆ ਮਾਹੌਲ ਪੂਰਾ ਜੀ। ਹੱਲੇ ਬੰਦੇ ਪੰਜ ਸੱਤ ਹੋਰ ਆਉਣੇ ਆ, ਖੇਡੀ ਜਾਂਦੇ ਆ ਉਹ ਸਾਹਮਣੇ ਗਰਾਊਂਡ ਦੇ ਵਿੱਚ। ਆਜਾ ਆਜਾ, ਛੇਤੀ ਕਰ, ਐਵੇਂ ਨਾ ਦੰਦ ਹੀ ਤਿੱਖੇ ਕਰਦਾ ਰਿਹਾ ਕਰ। ਆਹ ਮੱਥਾ ਟੇਕ ਕੇ ਆਇਆ ਜੀ ਮਾਲਪੁਰ ਸ਼ਹੀਦਾਂ ਦੇ ਜੀ, ਬਾਬੇ ਤੇ ਆ ਕੇ ਆਇਆ ਆ।
ਹੋਰ ਕੀ।
ਲਓ ਜੀ, ਕੋਚ ਸਾਹਿਬ ਹੋ ਗਏ ਮੋਰੇ, ਕੋਚ ਸਾਹਿਬ।
ਦੋ ਯਾਰ ਖਾਣ ਨੂੰ ਹੁਣ ਭੁੱਖ ਜੀ ਲੱਗੀ ਆ।
ਤੈਨੂੰ ਹੁਣ ਗੱਲ ਖੋਲੀ ਫੇਰ ਤੈਨੂੰ ਸਾਲੇ ਭੁੱਖ ਲੱਗੀ ਆ ਹੁਣ, ਉਦਾਂ ਨਹੀਂ ਤੈਨੂੰ ਲੱਗਦੀ ਭੁੱਖ।
ਹੁਣ ਲੰਗਰ ਥੱਲੇ ਨੂੰ ਹੋਇਆ ਲੱਗਦਾ।
ਆ ਦੇਖੋ, ਆ ਦੇਖ।
ਆ ਦੇਤਾ, ਮੂੰਹ ਤਾਂ ਦੇਖਦਾ।
ਹੁਣ ਕੜੀ ਥੱਲੇ ਨੂੰ ਹੋਈ ਹੈ ਨਾ।
ਮਾਲਪੁਰ ਦਾ ਸਾਰਾ ਲੰਗਰ ਇਹਦੇ ਮੂੰਹ 'ਚ ਹੀ ਚਲ ਗਿਆ ਅੱਜ।
ਲੰਗਰ ਆਪਾਂ ਛਕਿਆ ਨਹੀਂ।